ਸ਼ਿਪਿੰਗ ਆ ਬਿਲਕੁਲ ਫ੍ਰੀ ਰਹੂਗੀ, ਠੀਕ ਹੈ ਜੀ। ਤੇ ਸਟਾਰਟਿੰਗ ਕਰਦੇ ਆ ਆਪਾਂ 500 ਤੋਂ, ਮਤਲਬ ਜੋ ਹਜ਼ਾਰ ਹਜ਼ਾਰ ਦਾ ਪੀਸ ਸੀ ਹੁਣ ਤੁਹਾਨੂੰ ਸਿਰਫ 500 600 ਇੱਥੇ ਤੱਕ ਪੈਣਾ ਆ।
ਓਕੇ ਓਕੇ, ਠੀਕ ਆ ਜੀ।
ਲਓ ਜੀ, ਆਲ ਓਵਰ ਸੂਟ ਹੈ, ਕਾਟਨ ਦੇ ਉੱਪਰ ਐਮਬ੍ਰੋਇਡਰ ਪੀਸ ਰਹੇਗਾ, ਪਰ ਸਾਰਾ ਹੈਂਡ ਦਾ ਵਰਕ ਦਿੱਤਾ ਹੋਇਆ, ਠੀਕ ਹੈ ਜੀ, ਹੈਂਡ ਟੱਚ ਦਿੱਤਾ ਹੋਇਆ ਸਾਰਾ।
ਲਓ ਜੀ। ਓਕੇ,
500 ਦਾ ਮਿਲ ਜਾਣਾ ਤੁਹਾਨੂੰ ਸੂਟ ਇਹ ਲਾਸਟ ਪੀਸ।
ਰੱਖੜੀ ਦੀ ਵੱਡੀ ਸੇਲ ਲੱਗ ਗਈ।
ਹਾਂ, ਆ ਦੇਖੋ, ਪਹਿਲਾ ਪ੍ਰਾਈਸ ਵੀ ਲੱਗਿਆ ਹੋਇਆ 1250 ਤੇ ਹੁਣ ਵਾਲਾ ਪ੍ਰਾਈਸ ਸਿਰਫ 700 ਦੇ ਵਿੱਚ ਆਪਾਂ ਤੁਹਾਨੂੰ ਇਹ ਸੂਟ ਆ ਜਿਹੜਾ ਦੇ ਰਹੇ ਹਾਂ।
ਠੀਕ ਆ ਜੀ। ਠੀਕ ਆ ਜੀ।
ਬਹੁਤ ਹੀ ਸੋਹਣਾ ਸੂਟ ਆ ਤੇ ਨਾਲ ਪਿਓਰ ਦਾ ਦੁਪੱਟਾ, ਸਾਰੇ ਦੇ ਉੱਪਰ ਵਰਕ ਕੀਤਾ ਹੋਇਆ।
ਲਓ ਜੀ, ਆਹ ਨਾਲ ਦੁਪੱਟਾ ਇਹਦੇ।
1250 ਵਾਲਾ ਸੂਟ ਸਿਰਫ ਤੁਹਾਨੂੰ 700 ਦੇ ਵਿੱਚ ਪੈ ਰਿਹਾ, ਸਾਰਾ ਵਰਕ ਕੀਤਾ ਹੋਇਆ, ਪਿਓਰ ਦਾ, ਫੁੱਲ ਪਿਓਰ ਦਾ ਦੁਪੱਟਾ, ਸੋਹਣੀ
ਹਾਂਜੀ। ਲਓ ਜੀ।
ਫੁਲਕਾਰੀ ਵਰਕ ਨਾਲ ਨੈਕ ਲਾਈਨ ਆ। ਇਹ ਦੁਪੱਟਾ ਹੈ, ਦੁਪੱਟਾ ਵੀ ਦੇਖੋ ਇਸ ਦਾ, ਸਾਰੇ ਦੇ ਵਿੱਚ ਐਮਬ੍ਰੋਇਡਰੀ ਦਿੱਤੀ ਗਈ ਹੈ ਦੁਪੱਟੇ ਦੇ ਵਿੱਚ।
ਹਾਂਜੀ। ਠੀਕ ਆ ਜੀ।
ਇਹ ਸਾਰੇ 500 ਦੀ 600 ਦੀ ਰੇਂਜ ਦੇ ਵਿੱਚ ਰਹਿਣ ਵਾਲੇ ਨੇ। ਰੱਖੜੀ ਤੇ ਜੀ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਰੈਡੀਮੇਡ ਸਟਾਕ 'ਚ ਦਿਖਾਉਂਦੇ ਆ, ਬਹੁਤ ਸੋਹਣੀਆਂ ਕੁੜਤੀਆਂ ਨੇ।
ਓਕੇ।
ਸੋ ਲੌਂਗ ਦੇ ਵਿੱਚ ਲਓਗੇ, ਰੇਂਜ ਰਹਿਣ ਵਾਲੀ ਆ 500। ਤੇ ਆਪਾਂ ਫੈਬਰਿਕ ਦੀ ਗੱਲ ਕਰੀਏ ਤਾਂ ਬਹੁਤ ਹੀ ਪ੍ਰੀਮੀਅਮ ਕਾਟਨ ਦਾ ਫੈਬਰਿਕ ਰਹਿਣ ਵਾਲਾ ਆ।
ਹੂੰ। ਓਕੇ
ਬਸ ਇਹੀ ਰੇਂਜ ਦੇ ਵਿੱਚ ਰਹਿਣ ਵਾਲੇ ਨੇ 500 ਔਰ 400।
ਓਕੇ ਓਕੇ,
ਸ਼ਾਰਟ ਲਓਗੇ 400 ਔਰ ਲੌਂਗ ਲਓਗੇ 500।
ਠੀਕ ਆ ਜੀ।
ਲਓ ਜੀ, ਲੌਂਗ ਦੇ ਵਿੱਚ ਆ ਗਿਆ ਆਪਣੇ ਕੋਲ ਕੋਟ ਸੈੱਟ, ਡਿਜ਼ਾਈਨਿੰਗ ਵੀ ਤੁਸੀਂ ਦੇਖ ਸਕਦੇ ਹੋ ਰਹਿਣ ਵਾਲਾ।
ਠੀਕ ਆ ਜੀ। ਲਓ।
ਲੌਂਗ ਦੇ ਵਿੱਚ ਲੌਂਗ ਕੋਟ ਸੈੱਟ ਆ ਗਿਆ, ਇਹ ਪਾਕਿਸਤਾਨੀ ਸਟਾਈਲ ਆ ਗਿਆ।
ਹੂੰ। ਠੀਕ ਆ ਜੀ। ਕੰਟੈਕਟ ਕਰ।
ਕੋ ਪਲੇਨ ਫੈਬਰਿਕ ਕਿਸੇ ਨੂੰ ਚਾਹੀਦਾ ਹੈ ਸ਼ਿਮਰ ਦੇ ਵਿੱਚ ਸੂਟ, ਹਾਂਜੀ, ਇਹ ਸਾਰੇ ਸ਼ਿਮਰ ਦੇ ਵਿੱਚ, ਉੱਪਰ ਤੁਸੀਂ ਦਿਖਾ ਦਿਓ ਜਾਰਜੱਟ ਪਈ ਆ ਸਾਰੀ।
ਓਕੇ ਓਕੇ, ਹਾਂਜੀ।
ਪਲੇਨ ਫੈਬਰਿਕ ਚਾਹੀਦਾ ਤਾਂ ਉਹ ਵੀ ਮਿਲ ਜਾਏਗਾ ਤੁਹਾਨੂੰ ਸਾਰਾ। ਕਿਸੇ ਨੇ ਵਰਕ ਕਰਵਾਉਣਾ, ਸੋ ਆਪਾਂ ਵਰਕ ਵੀ ਕਰਵਾ ਕੇ ਦਿੰਨੇ ਆ।
ਠੀਕ ਆ ਜੀ।
ਅਗਰ ਤੁਸੀਂ ਵਰਕ ਕਰਵਾਉਣਾ ਤਾਂ ਸਾਨੂੰ ਪਿਕ ਭੇਜ ਸਕਦੇ ਹੋ ਤੇ ਸਾਰਾ ਵਰਕ ਵੀ ਆਪਾਂ ਕਰਵਾ ਕੇ ਦਿੰਨੇ ਆ।
ਓਕੇ ਓਕੇ, ਠੀਕ ਆ ਜੀ।
ਸ਼ਿਮਰ ਦੇ ਉੱਪਰ ਕਰਵਾਉਣਾ ਜਾਂ ਫਿਰ ਆਪਣੇ ਕੋਲ ਖੀਨ ਖਾਬ ਦਾ ਫੈਬਰਿਕ ਵੀ ਹੁੰਦਾ ਆ, ਤੁਹਾਨੂੰ ਪਤਾ ਹੀ ਆ ਮਾਰਕੀਟ ਦੇ ਵਿੱਚ ਖੀਨ ਖਾਬ ਦਾ ਕੀ ਰੇਟ ਚੱਲ ਰਿਹਾ।
ਹਾਂਜੀ। ਓਕੇ। ਹਾਂਜੀ ਹਾਂਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਪਹੁੰਚੇ ਤੀ ਪਿੰਡ ਸੰਗੋਵਾਲ ਤੇ ਇੱਥੇ ਰੱਖੜੀਆਂ ਦੀ ਬਹੁਤ ਵੱਡੀ ਸੂਟਾਂ ਤੇ ਸੇਲ ਲੱਗ ਗਈ। ਬਹੁਤ ਘੱਟ ਰੇਟਾਂ ਤੇ ਤੁਹਾਨੂੰ ਮਿਲ ਜਾਣਗੇ, ਮਤਲਬ ਅੱਧੇ ਰੇਟਾਂ ਤੇ ਮਿਲ ਜਾਣੇ ਨੇ। ਤੇ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ। ਪਹੁੰਚਣਾ ਕਿੱਥੇ ਤੁਸੀਂ? ਪਿੰਡ ਸੰਗੋਵਾਲ, ਰਣੀਆ ਰੋਡ। ਤੇ ਬਾਕੀ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ। ਵਰਲਡ ਆਫ ਫੈਸ਼ਨ ਤੇ ਤੁਸੀਂ ਪਹੁੰਚਣਾ। ਚੱਲਦੇ ਹਾਂ, ਸਾਰੀ ਆਪਾਂ ਗੱਲਬਾਤ ਕਰਦੇ ਹਾਂ, ਤੁਹਾਡੇ ਨਾਲ ਕੰਟੈਕਟ ਨੰਬਰ ਸਾਰੇ ਆਪਾਂ ਸ਼ੇਅਰ ਕਰ ਦਾਂਗੇ ਆਪਾਂ। ਵਰਲਡ ਆਫ ਫੈਸ਼ਨ। ਹਾਂਜੀ,
ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਰੱਖੜੀ ਤੇ ਜੀ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਰੈਡੀਮੇਡ ਸਟਾਕ 'ਚ ਦਿਖਾਉਂਦੇ ਆ, ਬਹੁਤ ਸੋਹਣੀਆਂ ਕੁੜਤੀਆਂ ਨੇ।
ਰੱਖੜੀ ਦੇ ਕੀ ਆਫਰਾਂ ਲਾਤੀਆਂ ਫਿਰ? ਓਕੇ।
ਸੋ ਲੌਂਗ ਦੇ ਵਿੱਚ ਲਓਗੇ, ਰੇਂਜ ਰਹਿਣ ਵਾਲੀ ਆ 500। ਤੇ ਆਪਾਂ ਫੈਬਰਿਕ ਦੀ ਗੱਲ ਕਰੀਏ ਤਾਂ ਬਹੁਤ ਹੀ ਪ੍ਰੀਮੀਅਮ ਕਾਟਨ ਦਾ ਫੈਬਰਿਕ ਰਹਿਣ ਵਾਲਾ ਆ।
ਹੂੰ।
ਸੋ ਇਹਦੇ ਵਿੱਚ ਡਿਜ਼ਾਈਨਿੰਗ, ਸਾਈਜ਼ ਸਾਰੇ ਤੁਹਾਨੂੰ ਅਲੱਗ-ਅਲੱਗ ਮਿਲ ਜਾਣੇ ਆ।
ਓਕੇ।
ਇਸੇ ਤਰ੍ਹਾਂ ਖਾਦੀ ਦੇ ਵਿੱਚ ਸਪੈਸ਼ਲ ਇਹ ਬਹੁਤ ਸਾਰਾ ਸਟਾਕ ਆਪਣਾ ਸੇਲ ਆਊਟ ਹੋ ਚੁੱਕਿਆ।
ਠੀਕ ਆ ਜੀ।
ਸੋ ਇਹਦੇ ਵਿੱਚ ਖਾਦੀ ਦੇ ਵਿੱਚ ਸਪੈਸ਼ਲ ਆਈ ਆ ਆਪਣੇ ਕੋਲ ਸ਼ਾਰਟ ਜੀਨ ਦੇ ਨਾਲ ਵੀਅਰ ਕਰਨ ਵਾਲੀ ਕੁੜਤੀ ਸਿਰਫ 400 ਦੀ।
ਠੀਕ।
ਸੋ ਤੁਸੀਂ ਡਿਜ਼ਾਈਨਿੰਗ ਦੇਖੋ, ਸਾਰੀ ਹੀ ਅਲੱਗ-ਅਲੱਗ ਰਹੂਗੀ ਤੇ ਪ੍ਰਾਈਸ 400 500 ਬਸ ਇੱਥੇ ਕੀ ਰਹਿਣ ਵਾਲੇ ਨੇ।
ਲਓ ਜੀ। ਹਾਂਜੀ। ਠੀਕ ਆ ਜੀ।
ਸੋ ਇਹ ਵੀ ਕਾਟਨ ਦੇ ਵਿੱਚ, ਸਾਈਜ਼ ਸਾਰੇ L, M, XL, XXL ਤੱਕ ਤੁਹਾਨੂੰ ਮਿਲ ਜਾਣੇ ਆ।
ਸਾਈਜ਼ ਵੀ ਸਾਰੇ ਮਿਲ ਜਾਣਗੇ, ਹੈ ਨਾ ਜੀ? ਠੀਕ ਆ, ਠੀਕ ਆ।
ਸੋ ਇਹ ਸਿਰਫ 300 ਦੀ ਰਹਿਣ ਵਾਲੀ ਆ, ਬਲੈਕ ਦੇ ਵਿੱਚ, ਕਾਟਨ ਦੇ ਵਿੱਚ 300 ਦੀ।
ਲਓ ਜੀ, 300 ਦੀ।
ਸਾਈਜ਼ ਤੁਹਾਨੂੰ ਸਾਰਿਆਂ ਦੇ ਵਿੱਚ ਹੀ ਅਲੱਗ-ਅਲੱਗ ਮਿਲ ਜਾਣੇ ਆ।
ਠੀਕ ਆ ਜੀ।
ਡਿਜ਼ਾਈਨਿੰਗ, ਸਾਈਜ਼ ਸਾਰੇ ਹੀ ਅਲੱਗ-ਅਲੱਗ ਮਿਲਣਗੇ। ਸ਼ਾਰਟ ਦੇ ਵਿੱਚ ਵੀ ਕਾਫੀ ਸਾਰੇ ਮਿਲ ਜਾਣਗੇ, ਪਰ ਫੈਬਰਿਕ ਬਹੁਤ ਹੀ ਬੈਸਟ ਰਹਿਣ ਵਾਲਾ।
ਲਓ ਜੀ, ਇਹ ਸ਼ੋਰਟ 'ਚ।
ਤੁਸੀਂ ਦੇਖ ਸਕਦੇ ਹੋ, ਲੀਵਾ ਦੀ ਕੁੜਤੀ ਰਹਿਣ ਵਾਲੀ ਹੈ ਇਹ।
ਓਕੇ ਓਕੇ ਬਾਕੀ ਇਹਨੇ ਸ਼ਿਪਿੰਗ ਵੀ ਹੁੰਦੀ ਹੈ ਨਾ ਜੀ?
ਸੋ ਸਾਰਾ ਲੱਗਿਆ ਹੋਇਆ। ਸ਼ਿਪਿੰਗ ਹਾਂਜੀ, ਜਿੱਥੇ ਵੀ ਤੁਸੀਂ ਮੰਗਾਉਣਾ ਚਾਹੁੰਦੇ ਹੋ।
ਹੂੰ ਹੂੰ ਉਹਦੇ ਚਾਰਜ ਅਲੱਗ ਹੋਣਗੇ।
ਸੋ ਅਗਰ ਉਹਦੇ ਇਦਾਂ ਆ ਜੀ, ਅਗਰ ਤੁਸੀਂ ਸਿੰਗਲ ਕੁੜਤੀ ਮੰਗਾਉਂਦੇ ਹੋ ਤਾਂ ਉਹਦੇ ਚਾਰਜੇਸ ਲੱਗਣਗੇ।
ਠੀਕ ਹੈ।
ਅਗਰ ਸਿੰਗਲ ਤੋਂ ਜ਼ਿਆਦਾ ਮੰਗਾਉਂਦੇ ਹੋ ਤਾਂ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਦੇਣੀ ਹੈ ਸਿਰਫ ਰੱਖੜੀ ਤੱਕ।
ਲਓ ਵੀ ਜੇ। ਠੀਕ ਆ।
ਠੀਕ ਹੈ ਜੀ। ਅਗਰ ਤੁਸੀਂ 2 ਜਾਂ 3 ਜਾਂ 4 ਪੀਸ ਮੰਗਾਉਂਦੇ ਹੋ, ਤੁਹਾਨੂੰ ਸ਼ਿਪਿੰਗ ਹੈ ਜਿਹੜੀ ਉਹ ਬਿਲਕੁਲ ਫ੍ਰੀ ਰਹੂਗੀ।
ਠੀਕ ਆ, ਸਿੰਗਲ 'ਤੇ ਲੱਗਣ।
ਸਿੰਗਲ ਕੁੜਤੀ ਦੇ ਉੱਪਰ ਤੁਹਾਨੂੰ 60 ਰੁਪਿਆ ਸ਼ਿਪਿੰਗ ਜਿਹੜੀ ਉਹ ਲੱਗੇਗੀ। ਠੀਕ ਹੈ ਜੀ।
ਓਕੇ ਓਕੇ
ਸੋ ਇਸ ਦੇ ਵਿੱਚ ਡਿਜ਼ਾਈਨਿੰਗ ਦੇਖੋ, ਇੱਕ ਇਹ ਆਪਣੇ ਕੋਲ ਬਹੁਤ ਜ਼ਿਆਦਾ ਸੇਲ ਆਊਟ ਹੋ ਰਿਹਾ, ਰਿਓਨ ਕਾਟਨ ਦੇ ਵਿੱਚ ਹੈ ਤੇ ਇੱਕ ਦੋ ਪੀਸ ਆਪਣੇ ਕੋਲ ਅਵੇਲੇਬਲ ਨੇ ਇਸ ਦੇ 500 ਦੇ ਵਿੱਚ।
ਹੂੰ ਹੂੰ ਓਕੇ।
ਇਹ ਸਾਰੀ ਐਮਬ੍ਰੋਇਡਰੀ ਹੋਈ ਹੋਈ ਆ, ਪ੍ਰਿੰਟ ਨਹੀਂ ਹੈਗਾ। ਨੈਕ ਤੇ ਵੀ ਸਾਰੀ ਐਮਬ੍ਰੋਇਡਰੀ ਆਏਗੀ ਇਸ ਦੇ।
ਠੀਕ ਆ ਜੀ।
ਸੋ ਪ੍ਰਿੰਟ ਕਲਰ ਦੇਖੋ ਤੁਸੀਂ ਕਿੰਨੇ ਪਿਆਰੇ ਨੇ, ਸਾਰੇ ਹੀ ਅਲੱਗ-ਅਲੱਗ ਰਹਿਣ ਵਾਲੇ ਨੇ।
ਲਓ ਜੀ। ਹਾਂਜੀ।
ਇਹ ਵੀ ਬਹੁਤ ਸੋਹਣਾ ਫੈਬਰਿਕ ਆ, ਫੈਬਰਿਕ ਔਰ ਕਲਰ ਸਾਰੇ ਹੀ ਬਹੁਤ ਸੋਹਣੇ ਨੇ।
ਠੀਕ ਆ ਜੀ।
ਲਓ ਜੀ, ਚੈੱਕ ਕਰੋ, ਸਾਰੇ ਹੀ ਬਸ ਇਹੀ ਰੇਂਜ ਦੇ ਵਿੱਚ ਰਹਿਣ ਵਾਲੇ ਨੇ, 500 ਔਰ 400।
ਓਕੇ ਓਕੇ
ਸ਼ਾਰਟ ਲਓਗੇ 400 ਔਰ ਲੌਂਗ ਲਓਗੇ 500।
ਠੀਕ ਆ ਜੀ।
ਸ਼ਿਪਿੰਗ ਵੀ ਆਪਾਂ ਸਿਰਫ ਰੱਖੜੀ ਤੱਕ ਰੱਖੀ ਹੋਈ ਆਫਰ। ਔਰ ਇੱਕ ਹੋਰ ਹੈ ਕਿ ਜੋ ਆਪਣੀ ਲੌਂਗ ਕੁੜਤੀ ਰਹਿਣ ਵਾਲੀ ਆ, ਸੋ ਉਹਦੇ ਤੁਹਾਨੂੰ ਵਨ ਸਾਈਡ ਆ ਜਿਹੜੀ ਪਾਕਟ ਮਿਲੇਗੀ।
ਓਕੇ ਓਕੇ ਹਾਂਜੀ। ਓਕੇ। ਲਓ ਜੀ।
ਸੋ ਵਨ ਸਾਈਡ ਪਾਕਟ ਮਿਲੇਗੀ ਤੁਹਾਨੂੰ ਕੁੜਤੀ ਦੇ ਵਿੱਚ।
ਠੀਕ ਆ।
ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਤੁਸੀਂ ਇਹਨੂੰ ਜਿੱਦਾਂ ਮਰਜ਼ੀ ਵੀਅਰ ਕਰ ਸਕਦੇ ਹੋ, ਪਲਾਜ਼ੋ ਨਾਲ ਜਾਂ ਟਰਾਊਜ਼ਰ ਨਾਲ ਜਾਂ ਫਿਰ ਕਿਸੇ ਵੀ ਜੀਨ ਵਗੈਰਾ ਦੇ ਨਾਲ।
ਠੀਕ ਆ।
ਕਲਰ ਆਪਸ਼ਨਸ ਬਹੁਤ ਸਾਰੀਆਂ ਰਹਿਣ ਵਾਲੀਆਂ, ਡਾਰਕ ਕਲਰ, ਲਾਈਟ ਕਲਰ, ਜਿੱਦਾਂ ਦੇ ਵੀ ਤੁਸੀਂ ਲੈਣਾ ਚਾਹੁੰਦੇ ਹੋ ਉਦਾਂ ਦੇ ਕਲਰ ਨੇ ਸਾਰੇ ਤੁਹਾਨੂੰ ਮਿਲ ਜਾਣੇ ਨੇ।
ਹੂੰ ਹੂੰ ਵਰਾਇਟੀ ਬਹੁਤ ਆ ਨਾ। ਲਓ, ਬਾਕੀ ਤੁਸੀਂ ਘਰ ਬੈਠੇ ਵੀ ਔਡਰ ਕਰ ਸਕਦੇ ਹੋ, ਸਕਰੀਨਸ਼ਾਟ ਖਿੱਚ ਕੇ ਭੇਜ ਦਿਓ।
ਲਓ ਜੀ, ਹਾਂਜੀ, ਲਓ ਜੀ, ਸਾਰੇ ਹੀ ਅਲੱਗ-ਅਲੱਗ ਕਲਰ, ਸਾਰੇ ਹੀ ਅਲੱਗ-ਅਲੱਗ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਆ।
ਲਓ ਵੀ।
ਇਹ ਦੇਖੋ ਕਿੰਨਾ ਸੋਹਣਾ ਕਲਰ ਚਾਰਟ ਆ, ਜੋ ਆਪਣਾ ਬਹੁਤ ਜ਼ਿਆਦਾ ਸੇਲ ਆਊਟ ਜਾ ਰਿਹਾ ਇਹ ਵਾਲਾ Colour chart.
ਠੀਕ ਆ ਜੀ। ਲਓ ਜੀ। ਜੇ ਤੁਸੀਂ ਵਿਜ਼ਿਟ ਕਰਨਾ ਫਿਰ ਸੰਗੋਵਾਲ, ਰਣੀਆਂ ਰੋਡ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਜ਼ਿਲ੍ਹਾ ਲੁਧਿਆਣਾ। ਇਹ ਦੇਖੋ, ਬਹੁਤ ਸੋਹਣੇ ਪ੍ਰਿੰਟ ਆਉਣ ਵਾਲੇ ਨੇ। ਤੇ ਇਸ ਤੋਂ ਇਲਾਵਾ ਅਗਰ ਤੁਸੀਂ ਕੋਟ ਸੈੱਟ ਲੈਣੇ ਆ ਤਾਂ ਉਹ ਵੀ ਤੁਹਾਨੂੰ ਆਪਣੇ ਕੋਲ ਮਿਲ ਜਾਣਗੇ ਤੇ ਸਾਈਜ਼ ਇਸ ਦੇ ਵਿੱਚ ਵੀ ਸਾਰੇ ਅਵੇਲੇਬਲ ਨੇ।
ਠੀਕ ਆ। ਹਾਂਜੀ। ਲਓ ਜੀ, ਕੋਟ ਸੈੱਟ ਆ ਗਏ। ਹਾਂਜੀ।
ਸੋ ਪਹਿਲਾਂ ਤੁਸੀਂ WhatsApp ਤੇ ਮੇਰੇ ਨਾਲ ਕਨਫਰਮ ਕਰ ਲੈਣਾ ਸਾਈਜ਼ ਵਗੈਰਾ ਤੁਸੀਂ।
ਠੀਕ ਆ ਜੀ।
ਤੇ ਕੋਟ ਸੈੱਟ ਵੀ ਆਪਣੇ ਬਹੁਤ ਸੋਹਣੇ ਪ੍ਰੀਮੀਅਮ ਫੈਬਰਿਕ ਦੇ ਵਿੱਚ ਰਹਿਣ ਵਾਲੇ ਨੇ ਤੇ ਦੇਖ ਸਕਦੇ ਹੋ, ਪਜਾਮੇ ਵੀ ਬਿਲਕੁਲ ਖੁੱਲੇ ਡੁੱਲੇ ਮਿਲਣ ਵਾਲੇ ਨੇ ਤੁਹਾਨੂੰ।
ਓਕੇ। ਲਓ।
ਜਿਵੇਂ ਕਿ ਹੁਣ ਆਪਾਂ ਇਹ ਕੋਟ ਸੈੱਟ ਦੀ ਗੱਲ ਕਰੀਏ ਤਾਂ ਕੋਟ ਸੈੱਟ ਦੇ ਵਿੱਚ ਇਹ ਦੇਖ ਸਕਦੇ ਹੋ, ਸਿਰਫ 800 ਦਾ ਰਹਿਣ ਵਾਲਾ, ਬਹੁਤ ਸੋਹਣਾ ਕਲਰ ਹੈ।
ਹੂੰ ਹੂੰ ਇੱਕ ਮਿੰਟ। ਓਕੇ।
ਸੋ ਇਸ ਦੇ ਵਿੱਚ ਹੀ ਆਪਾਂ ਨੂੰ ਅਲੱਗ-ਅਲੱਗ ਡਿਜ਼ਾਈਨਿੰਗ ਵਗੈਰਾ ਮਿਲ ਜਾਏਗੀ। ਲਓ ਜੀ, ਨੈਕਸਟ ਕੋਟ ਸੈੱਟ ਦੇਖੋ, ਇਹ ਸਿਰਫ 900 ਦਾ ਰਹਿਣ ਵਾਲਾ, ਬੈਲਟ ਵਾਲਾ ਪਜਾਮਾ ਰਹੇਗਾ ਇਸ ਦਾ, ਪੂਰਾ ਖੁੱਲਾ ਡੁੱਲਾ।
ਲਓ ਵੀ, ਕੋਟ ਸੈੱਟ 'ਚ ਵੀ ਤੁਹਾਨੂੰ। ਹੂੰ ਹੂੰ ਠੀਕ ਆ ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਕਈ ਕਸਟਮਰ ਆਪਣੇ ਕੋਲ ਡਿਮਾਂਡ ਆਉਂਦੀ ਆ ਕਿ ਅਸੀਂ ਲੌਂਗ ਦੇ ਵਿੱਚ ਉਹਨਾਂ ਨੂੰ ਕੋਟ ਸੈੱਟ ਚਾਹੀਦਾ ਹੁੰਦਾ, 2 ਪੀਸ।
ਓਕੇ।
ਲਓ ਜੀ, ਲੌਂਗ ਦੇ ਵਿੱਚ ਆ ਗਿਆ ਆਪਣੇ ਕੋਲ ਕੋਟ ਸੈੱਟ, ਡਿਜ਼ਾਈਨਿੰਗ ਵੀ ਤੁਸੀਂ ਦੇਖ ਸਕਦੇ ਹੋ।
ਠੀਕ ਆ ਜੀ।
ਪ੍ਰਾਈਸ ਵਗੈਰਾ ਤੁਸੀਂ ਸਾਰਾ ਮੈਨੂੰ WhatsApp ਤੇ ਪੁੱਛ ਸਕਦੇ ਹੋ। ਇਹਦੇ ਵਿੱਚ ਵੀ ਸਾਈਜ਼ ਤੁਹਾਨੂੰ ਸਾਰੇ ਹੀ ਮਿਲ ਜਾਣੇ ਆ।
ਠੀਕ ਆ ਜੀ।
ਠੀਕ ਹੈ ਜੀ। ਤੇ ਇਹਦੇ ਵਿੱਚ ਜਿਵੇਂ ਇੱਕ ਇਹ ਆਪਣੇ ਕੋਲ ਕੁੜਤਾ ਸੈੱਟ ਆ ਗਿਆ।
ਹਾਂਜੀ।
ਬਹੁਤ ਸਾਰੇ ਕਸਟਮਰ ਕਹਿੰਦੇ ਆ ਕਿ ਸਾਨੂੰ ਕੁੜਤਾ ਸੈੱਟ ਚਾਹੀਦਾ। ਇਹਦੀ ਨੈਕ ਲਾਈਨ ਦੇਖੋ, ਸਾਰੇ ਹੀ ਹੈਂਡ ਦਾ ਵਰਕ ਕੀਤਾ ਹੋਇਆ, ਨੈਕ ਲਾਈਨ ਬਹੁਤ ਸੋਹਣੀ ਬਣਾਈ ਹੋਈ ਆ। ਸਿਰਫ 1000 ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਾ ਆ।
ਠੀਕ ਆ ਜੀ।
ਇਹ ਇਸ ਨਾਲ ਟਰਾਊਜ਼ਰ ਰਹਿਣ ਵਾਲਾ, ਬਹੁਤ ਸੋਹਣਾ ਫੈਬਰਿਕ ਆ ਤੇ ਬਹੁਤ ਹੀ ਸੌਫਟ ਕਾਟਨ ਦਾ ਇਸ ਦੇ ਨਾਲ ਦੁਪੱਟਾ ਰਹੇਗਾ।
ਓਕੇ। ਲਓ ਜੀ, ਆਹ ਦੁਪੱਟਾ ਨਾਲ ਇਹਦੇ।
ਠੀਕ ਹੈ ਜੀ। ਇੱਕ ਇਹ ਦੇਖ ਸਕਦੇ ਹੋ, ਇਹ ਆਪਣੇ ਕੋਲ ਸਿੰਗਲ ਪੀਸ ਰਹਿ ਗਿਆ, ਐਮ ਸਾਈਜ਼ ਦੇ ਵਿੱਚ ਹੈ।
ਹਾਂਜੀ।
ਇਹ ਵੀ ਬਹੁਤ ਜ਼ਿਆਦਾ ਸੇਲ ਆਊਟ ਹੋ ਰਿਹਾ, ਪੀਸ ਹੀ ਬਹੁਤ ਸ਼ਾਨਦਾਰ ਹੈ ਇਹ। ਸੋ ਇਸ ਦਾ ਪਲਾਜ਼ੋ ਬਣਿਆ ਹੋਇਆ ਜੀ।
ਠੀਕ ਆ ਜੀ।
ਠੀਕ ਹੈ, ਖੁੱਲਾ ਡੁੱਲਾ ਸਾਰਾ।
ਹਾਂਜੀ।
ਇਹ ਦੇਖੋ, ਬਹੁਤ ਹੀ ਸੋਹਣਾ ਪੀਸ ਰਹਿਣ ਵਾਲਾ, ਲੌਂਗ ਦੇ ਵਿੱਚ ਲੌਂਗ ਕੋਟ ਸੈੱਟ ਆ ਗਿਆ, ਇਹ ਪਾਕਿਸਤਾਨੀ ਸਟਾਈਲ ਆ ਗਿਆ।
ਲਓ। ਠੀਕ ਆ ਜੀ।
ਇਹ ਲਓ। ਸੋ ਇਸ ਦੇ ਵਿੱਚ ਹੋਰ ਵੀ ਆਪਾਂ ਨੂੰ ਬਹੁਤ ਸਾਰੇ, ਜਿਵੇਂ ਆ ਗਿਆ ਖਾਦੀ ਦੇ ਵਿੱਚ।
ਓਕੇ।
ਖਾਦੀ ਗਰਮੀਆਂ ਦੇ ਵਿੱਚ ਬਹੁਤ ਹੀ ਠੰਡਾ ਫੈਬਰਿਕ ਰਹਿੰਦਾ ਹੈ, ਬਹੁਤ ਸੋਹਣਾ ਫੈਬਰਿਕ ਆ। ਇਹ ਵੀ 2 ਪੀਸ ਹੈ ਆਪਣੇ ਕੋਲ, ਨਾਲ ਪਜਾਮਾ ਮਿਲੇਗਾ।
ਠੀਕ ਆ ਜੀ।
ਲੌਂਗ ਦੇ ਵਿੱਚ ਆ ਗਏ। ਕਈ ਕਸਟਮਰ ਹੁੰਦਾ ਕਿ ਸ਼ਾਰਟ ਨਹੀਂ ਬਾਈ ਕਰਦੇ ਹੈਗੇ, ਤਾਂ ਉਹਨਾਂ ਲਈ ਲੌਂਗ ਦੇ ਵਿੱਚ ਆ ਗਏ।
ਹੂੰ ਹੂੰ।
ਖਾਦੀ ਦੇ ਵਿੱਚ ਵੀ ਕਾਫੀ ਸਾਰੇ ਮਿਲ ਜਾਣਗੇ ਜੀ।
ਠੀਕ ਆ ਜੀ।
ਇੱਕ ਆਪਣੇ ਕੋਲ ਥੋੜੀ ਜੀ ਗਰਮੀਆਂ ਦੇ ਵਿੱਚ ਜਿਵੇਂ ਫੰਕਸ਼ਨਸ ਕੋਈ ਅਟੈਂਡ ਕਰਨਾ ਆਪਾਂ, ਕੋਈ ਬਰਥਡੇ ਪਾਰਟੀ, ਤਾਂ ਉਹਦੇ ਲਈ ਫਰੋਕ ਸੂਟ ਵੀ ਨੇ ਆਪਣੇ ਕੋਲ ਕਾਟਨ ਦੇ ਵਿੱਚ।
ਹੂੰ ਹੂੰ। ਲਓ ਜੀ, ਫਰੋਕ ਸੂਟ।
ਇਹ ਅਕਬਰ ਸਟਾਈਲ ਅਨਾਰਕਲੀ ਆ ਗਈ, ਸਾਈਡ ਤੇ ਕੱਟ ਹੋਏਗਾ ਇਸਦੇ।
ਓਕੇ। ਓਕੇ।
ਇਹ ਰਹੇਗਾ ਇਸ ਨਾਲ ਪਜਾਮਾ ਔਰ ਇਹ ਰਹੇਗਾ ਇਸ ਦਾ ਦੁਪੱਟਾ, ਸਾਈਡ ਤੇ ਕੱਟ ਰਹੇਗਾ। ਠੀਕ ਹੈ ਜੀ।
ਠੀਕ ਆ ਜੀ।
ਇਹਦੇ ਵਿੱਚ ਵੀ ਕਲਰ ਡਿਜ਼ਾਈਨ ਸਾਰੇ ਤੁਹਾਨੂੰ ਅਲੱਗ-ਅਲੱਗ ਮਿਲ ਜਾਣੇ ਆ।
ਹਾਂਜੀ।
ਇਹ ਰਹੇ, ਔਰ ਇਹ ਬਹੁਤ ਹੀ ਸੋਹਣਾ ਕਲਰ ਇਸ ਦੇ ਵਿੱਚ ਇਹ ਮਿਲ ਜਾਏਗਾ ਤੁਹਾਨੂੰ, ਬਲੈਕ ਮਿਲ ਜਾਏਗਾ ਔਰ ਪਿੰਕ ਮਿਲ ਜਾਏਗਾ। ਇਹ ਤੁਸੀਂ ਕਿਸੇ ਫੈਮਿਲੀ ਫੰਕਸ਼ਨ ਤੇ ਵੀਅਰ ਕਰ ਸਕਦੇ ਹੋ, ਬਹੁਤ ਸੋਹਣੀ ਪੀਸ ਰਹਿਣ ਵਾਲੇ ਨੇ।
ਲਓ ਵੀ, ਕਲਰ ਆਪਸ਼ਨ ਤੁਹਾਨੂੰ ਬਹੁਤ ਮਿਲ ਜੂਗਾ ਨਾ। ਠੀਕ ਆ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲ ਲੈਸਾਂ ਵਾਲਾ ਕੋਟ ਸੈੱਟ ਹੈ, ਬਹੁਤ ਸੋਹਣਾ, ਇਹ ਵੀ ਬਹੁਤ ਜ਼ਿਆਦਾ ਸੇਲ ਆਊਟ 'ਚ ਜਾ ਰਿਹਾ।
ਹਾਂਜੀ। ਲਓ ਵੀ।
ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਲੈਸਾਂ ਵਾਲਾ, ਲੈਸਾਂ ਦਾ ਸਾਰਾ ਵਰਕ ਹੋਇਆ ਹੋਇਆ।
ਠੀਕ ਆ ਜੀ।
ਲਓ ਜੀ। ਤੇ ਇੱਕ ਆਪਣੇ ਕੋ ਜਿਵੇਂ ਆਪਾਂ ਕਿਸੇ ਵੀ ਪਾਰਟੀ ਫੰਕਸ਼ਨ ਵਗੈਰਾ ਤੇ ਵੀਅਰ ਕਰਨਾ ਚਾਹੁੰਦੇ ਆ, ਥੋੜਾ ਡਿਜ਼ਾਈਨਰ ਪੀਸ ਜਿਹਨੂੰ ਆਪਾਂ ਕਹਿ ਦਈਏ, ਇਦਾਂ ਦਾ ਡਿਜ਼ਾਈਨਰ ਕੋਟ ਸੈੱਟ ਵੀ ਤੁਹਾਨੂੰ ਆਪਣੇ ਕੋਲੋਂ ਮਿਲ ਜਾਣਾ ਆ।
ਹਾਂਜੀ। ਹਾਂਜੀ ਹਾਂਜੀ। ਲਓ ਜੀ।
ਸਾਈਜ਼ ਵਗੈਰਾ ਸਾਰਿਆਂ ਦੇ ਵਿੱਚ ਅਵੇਲੇਬਲ ਹੁੰਦੇ ਨੇ ਆਪਣੇ ਕੋਲ, ਤੁਸੀਂ WhatsApp ਤੇ ਆਪਣਾ ਸਾਈਜ਼ ਕਨਫਰਮ ਕਰਵਾ ਕੇ ਬਾਈ।
ਠੀਕ।
ਉਸ ਤੋਂ ਬਾਅਦ ਜੀ ਆਪਾਂ ਸੂਟਾਂ ਤੇ ਆਫਰਾਂ ਲਾਤੀਆਂ।
ਓਕੇ ਫਿਰ।
ਸੂਟਾਂ ਦੇ ਵਿੱਚ ਜਿਹੜੀ ਸ਼ਿਪਿੰਗ ਆ ਉਹ ਬਿਲਕੁਲ ਫ੍ਰੀ ਰਹੂਗੀ, ਠੀਕ ਹੈ ਜੀ। ਤੇ ਸਟਾਰਟਿੰਗ ਕਰਦੇ ਆ ਆਪਾਂ 500 ਤੋਂ, ਮਤਲਬ ਜੋ 1000 1000 ਦਾ ਪੀਸ ਸੀ ਹੁਣ ਤੁਹਾਨੂੰ ਸਿਰਫ 500 600 ਇੱਥੇ ਤੱਕ ਪੈਣਾ ਆ।
ਓਕੇ। ਓਕੇ। ਠੀਕ ਆ ਜੀ।
ਲਓ ਜੀ, ਆਲ ਓਵਰ ਸੂਟ ਹੈ, ਕਾਟਨ ਦੇ ਉੱਪਰ ਐਮਬ੍ਰੋਇਡਰ ਪੀਸ ਰਹੇਗਾ, ਠੀਕ ਹੈ।
ਲਓ ਜੀ।
ਇਹ ਰਹੇਗਾ ਇਸ ਨਾਲ ਦੁਪੱਟਾ, ਕਲਰ ਵਗੈਰਾ ਤੁਹਾਨੂੰ ਸਾਰੇ ਮਿਲ ਜਾਣਗੇ।
ਠੀਕ ਆ ਜੀ। ਓਕੇ।
ਸੋ ਇਹ ਪੀਸ ਦੇਖ ਸਕਦੇ ਹੋ, ਇਹ ਸਿਰਫ 600 ਦਾ ਆ।
ਲਓ ਜੀ, 600 ਦਾ।
ਜੋ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ ਉਹ ਵੀ 600 ਦਾ ਪੈਣਾ। ਸ਼ਿਪਿੰਗ ਬਿਲਕੁਲ ਫ੍ਰੀ ਪੈਣੀ ਆ ਸੂਟਾਂ ਤੇ ਤੁਹਾਨੂੰ, ਸੂਟਾਂ ਤੇ ਤੁਹਾਨੂੰ ਕੋਈ ਸ਼ਿਪਿੰਗ ਨਹੀਂ ਹੈਗੀ।
ਓਕੇ ਓਕੇ, ਸ਼ਿਪਿੰਗ ਬਿਲਕੁਲ ਫ੍ਰੀ ਆ। ਠੀਕ ਆ ਜੀ।
ਸੋ ਇਹਦੇ ਨਾਲ ਦੁਪੱਟਾ ਸਾਰਾ ਕਢਾਈ ਵਾਲਾ ਦੁਪੱਟਾ ਆਏਗਾ, ਸਾਰਾ ਵਰਕ ਹੋਇਆ ਹੋਇਆ ਦੁਪੱਟੇ ਦੇ ਉੱਪਰ, ਠੀਕ ਹੈ ਜੀ।
ਠੀਕ ਆ ਜੀ।
ਇੱਕ ਇਹ ਪੀਸ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਡਿਜੀਟਲ ਪ੍ਰਿੰਟ ਦੇ ਦੁਪੱਟੇ ਦੇ ਨਾਲ ਆ ਜਾਣਾ।
ਹੂੰ। ਓਕੇ।
ਲਓ ਜੀ, ਜੋ ਮੈਂ ਨੀਚੇ ਤੁਹਾਨੂੰ ਦਿਖਾਏ ਨੇ ਉਹ ਆਲ ਓਵਰ ਨੇ, ਇਸ ਨਾਲ ਪਲੇਨ ਬਾਟਮ ਆਏਗੀ ਔਰ ਸਿਰਫ 500 ਦਾ ਸੂਟ ਰਹਿਣ ਵਾਲਾ।
ਓਕੇ।
500 ਦੇ ਵਿੱਚ ਤੁਹਾਨੂੰ ਘਰੇ ਪੈ ਜਾਣਾ ਇਹ।
ਠੀਕ ਆ ਜੀ।
ਠੀਕ ਹੈ ਜੀ, ਸ਼ਿਪਿੰਗ ਆਪਾਂ ਕੋਈ ਚਾਰਜ ਐਕਸਟਰਾ ਨਹੀਂ ਲੈ ਰਹੇ ਹੈਗੇ। ਇਹ ਦੁਪੱਟਾ ਰਹੇਗਾ ਇਸ ਨਾਲ, ਕਲਰ ਵਗੈਰਾ ਇਹਨਾਂ ਦੇ ਵਿੱਚ ਵੀ ਸਾਰਿਆਂ ਦੇ ਵਿੱਚ ਤੁਹਾਨੂੰ ਮਿਲ ਜਾਣਗੇ।
ਓਕੇ ਓਕੇ। ਠੀਕ ਆ ਜੀ।
ਲਓ ਜੀ, ਇੱਕ ਇਹ ਦੇਖੋ, ਬਹੁਤ ਸੋਹਣਾ ਸੂਟ ਹੈ ਇਹ। 8-8, 9-900 ਦੇ ਸੂਟ ਨੇ ਜਿਹੜੇ ਇਹ ਆਪਾਂ 500 ਚ ਤੁਹਾਨੂੰ ਦੇ ਰਹੇ ਆ। ਇਹਦੀ ਸ਼ਰਟ ਰਹੇਗੀ, ਠੀਕ ਹੈ ਜੀ, ਔਰ ਇਹ ਇਸ ਨਾਲ ਬਾਟਮ ਰਹੇਗੀ, ਦੇਖ ਸਕਦੇ ਹੋ ਤੁਸੀਂ, ਔਰ ਇਹ ਰਹੇਗਾ ਸ਼ਿਫੋਨ ਦਾ ਦੁਪੱਟਾ।
ਹਾਂਜੀ।
ਸਿਰਫ 500 ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਰਿਹਾ।
ਦੁਪੱਟਾ, ਠੀਕ। ਲਓ ਜੀ, 500 ਦਾ ਸ਼ਿਪਿੰਗ ਫ੍ਰੀ ਆ ਨਾ?
ਇਸ ਦੇ ਆਪਣੇ ਕੋਲ ਸਿਰਫ, ਹਾਂਜੀ, ਸ਼ਿਪਿੰਗ ਫ੍ਰੀ, ਸਿਰਫ 2 ਪੀਸ ਅਵੇਲੇਬਲ ਨੇ ਇਸ ਟਾਈਮ ਆਪਣੇ ਕੋਲ ਇਸ ਦੇ ਵਿੱਚ ਬਚੇ।
ਸ਼ਿਪਿੰਗ ਫ੍ਰੀ ਆ। ਠੀਕ ਆ ਜੀ।
ਤੇ ਇਸ ਤੋਂ ਇਲਾਵਾ ਮਤਲਬ 500 ਦੀ ਰੇਂਜ ਦੇ ਵਿੱਚ ਤਾਂ ਬਹੁਤ ਹੀ ਪੀਸ ਤੁਹਾਨੂੰ ਮਿਲ ਜਾਣੇ ਨੇ।
ਹਾਂਜੀ ਹਾਂਜੀ।
ਇਹ ਦੇਖੋ, ਇਸ ਦੇ ਉੱਪਰ ਸਾਰਾ ਹੈਂਡ ਦਾ ਵਰਕ ਦਿੱਤਾ ਹੋਇਆ, ਠੀਕ ਹੈ ਜੀ, ਹੈਂਡ ਟੱਚ ਦਿੱਤਾ ਹੋਇਆ ਸਾਰਾ।
ਓਕੇ।
500 ਦਾ ਮਿਲ ਜਾਣਾ ਤੁਹਾਨੂੰ ਸੂਟ ਇਹ।
ਠੀਕ ਆ ਜੀ।
ਤੇ ਇਹ ਹੈਗੀ ਇਸ ਦੇ ਨਾਲ ਬਾਟਮ ਤੇ ਬਹੁਤ ਹੀ ਸੋਹਣਾ ਕਾਟਨ ਦਾ ਦੁਪੱਟਾ ਰਹਿਣ ਵਾਲਾ।
ਹਾਂਜੀ।
ਸਿਰਫ 500 ਦਾ ਸੂਟ ਤੁਹਾਨੂੰ ਇਹ ਘਰ ਬੈਠਿਆਂ ਨੂੰ ਮਿਲ ਜਾਣਾ ਆ।
ਓਕੇ।
ਮਤਲਬ 500 ਦੇ ਵਿੱਚ ਤਾਂ ਆਪਣੇ ਕੋਲ ਇੰਨੀ ਜ਼ਿਆਦਾ ਵੈਰਾਈਟੀ ਆ।
ਹੂੰ ਹੂੰ।
ਤੁਸੀਂ ਮੇਰੇ ਤੋਂ WhatsApp ਤੇ ਪਿਕ ਵਗੈਰਾ ਮੰਗਵਾ ਸਕਦੇ ਹੋ, ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ ਲੈ ਸਕਦੇ ਹੋ।
ਠੀਕ ਆ ਜੀ।
ਇਹ ਵੀ 500 ਦੇ ਵਿੱਚ ਹੈ। ਇਸ ਨਾਲ ਇਹ ਬਾਟਮ ਰਹੇਗੀ ਔਰ ਇਹ ਇਸ ਦਾ ਦੁਪੱਟਾ ਰਹੇਗਾ, ਠੀਕ ਹੈ ਜੀ।
ਲਓ ਜੀ।
ਇਹਦੇ ਵਿੱਚ ਵੀ ਤੁਹਾਨੂੰ ਕਲਰ ਵਗੈਰਾ ਮਿਲ ਜਾਣਗੇ।
ਠੀਕ ਆ ਜੀ।
ਉਸ ਤੋਂ ਇਲਾਵਾ ਆਪਣੇ ਕੋਲ ਹੋਰ ਵੀ ਬਹੁਤ ਸਾਰੇ ਸੂਟ ਨੇ।
ਹਾਂਜੀ।
ਲਓ ਜੀ, ਜਿਵੇਂ ਆ ਆ ਗਿਆ, ਇਹ ਸਾਰੇ ਮਹਿੰਗੇ ਸੂਟ ਨੇ ਜੋ ਆਪਾਂ ਸਿਰਫ ਰੱਖੜੀ ਕਰਕੇ ਕੱਢ ਰਹੇ ਆ।
ਠੀਕ ਆ ਜੀ।
ਆ ਸਿਰਫ ਤੁਹਾਨੂੰ 700 ਦਾ ਸੂਟ ਮਿਲ ਜਾਣਾ, ਜੋ ਪਹਿਲਾਂ ਆਪਣਾ 1200 ਦਾ ਸੇਲ ਹੋਇਆ ਲਾਸਟ ਪੀਸ।
ਲਓ ਜੀ, ਰੱਖੜੀਆਂ ਦੀ ਯਾਨੀ ਰੱਖੜੀਆਂ ਦੀ ਵੱਡੀ ਸੇਲ ਲੱਗ ਗਈ।
ਹਾਂ, ਆ ਦੇਖੋ, ਪਹਿਲਾ ਪ੍ਰਾਈਸ ਵੀ ਲੱਗਿਆ ਹੋਇਆ 1250 ਤੇ ਹੁਣ ਵਾਲਾ ਪ੍ਰਾਈਸ ਸਿਰਫ 700 ਦੇ ਵਿੱਚ ਆਪਾਂ ਤੁਹਾਨੂੰ ਇਹ ਸੂਟ ਆ ਜਿਹੜਾ ਦੇ ਰਹੇ ਹਾਂ।
ਠੀਕ ਆ ਜੀ। ਠੀਕ ਆ ਜੀ।
ਬਹੁਤ ਹੀ ਸੋਹਣਾ ਸੂਟ ਆ ਤੇ ਨਾਲ ਪਿਓਰ ਦਾ ਦੁਪੱਟਾ, ਸਾਰੇ ਦੇ ਉੱਪਰ ਵਰਕ ਕੀਤਾ ਹੋਇਆ।
ਲਓ ਜੀ, ਆਹ ਨਾਲ ਦੁਪੱਟਾ ਇਹਦੇ।
1250 ਵਾਲਾ ਸੂਟ ਸਿਰਫ ਤੁਹਾਨੂੰ 700 ਦੇ ਵਿੱਚ ਪੈ ਰਿਹਾ, ਸਾਰਾ ਵਰਕ ਕੀਤਾ ਹੋਇਆ, ਪਿਓਰ ਦਾ, ਫੁੱਲ ਪਿਓਰ ਦਾ ਦੁਪੱਟਾ ਰਹੇਗਾ ਇਸ ਦੇ ਨਾਲ, ਠੀਕ ਹੈ ਜੀ।
ਹਾਂਜੀ। ਠੀਕ ਆ ਜੀ।
500 ਦਾ ਤਾਂ ਆਪਣੇ ਕੋਲ ਭੰਡਾਰ ਆ, ਜਿੰਨੇ ਤੁਸੀਂ ਚਾਹੋ ਓਨੇ ਪੀਸ ਤੁਹਾਨੂੰ 500 ਦੀ ਰੇਂਜ ਦੇ ਵਿੱਚ ਮਿਲ ਜਾਣੇ ਆ, ਉਹ ਵੀ ਕਢਾਈ ਕੀਤੇ ਹੋਏ ਸਾਰੇ, ਠੀਕ ਹੈ ਜੀ।
ਹਾਂਜੀ।
ਪ੍ਰਿੰਟ ਲੈਣਾ ਚਾਹੁੰਦੇ ਹੋ ਪ੍ਰਿੰਟਡ ਲੈ ਸਕਦੇ ਹੋ, ਕਢਾਈ ਵਾਲੇ ਲੈਣਾ ਚਾਹੁੰਦੇ ਹੋ ਕਢਾਈ ਵਾਲੇ ਲੈ ਸਕਦੇ ਹੋ।
ਠੀਕ।
500 ਦੇ ਵਿੱਚ ਬਹੁਤ ਸਾਰੇ ਪੀਸ ਨੇ ਤੁਹਾਨੂੰ ਸਾਡੇ ਕੋਲੋਂ ਮਿਲ ਜਾਣੇ ਨੇ ਤੇ ਸ਼ਿਪਿੰਗ ਬਿਲਕੁਲ ਫ੍ਰੀ ਰਹਿਣ ਵਾਲੀ ਆ।
ਠੀਕ ਆ ਜੀ। ਹਾਂਜੀ।
ਸੋ ਇਹ ਦੇਖ ਸਕਦੇ ਹੋ।
ਠੀਕ ਆ ਜੀ। ਲਓ ਜੀ, ਆਹ ਦੇਖੋ। ਬਾਕੀ ਤੁਸੀਂ ਇਹਨਾਂ ਨਾਲ WhatsApp 'ਤੇ ਕੰਟੈਕਟ ਕਰਕੇ ਨਾ ਡੇਲੀ ਮਤਲਬ ਫੋਟੋਆਂ ਦੇਖ ਸਕਦੇ ਹੋ।
ਲਓ ਜੀ, ਹਾਂਜੀ, WhatsApp ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਸਾਡੇ ਨਾਲ।
ਹਾਂ, WhatsApp group 'ਚ ਐਡ ਹੋ ਸਕਦੇ ਹੋ, ਉੱਥੇ ਫੋਟੋਆਂ ਦੇਖ ਸਕਦੇ ਹੋ।
ਆਹ ਦੇਖੋ, ਇਹਦੀ ਨੈਕ ਲਾਈਨ ਬਣੀ ਹੋਈ ਹੈ ਸੂਟ ਦੀ, ਕਿੰਨੀ ਸੋਹਣੀ
ਲਓ ਜੀ।
ਫੁਲਕਾਰੀ ਵਰਕ ਨਾਲ ਨੈਕ ਲਾਈਨ ਆ। ਇਹ ਦੁਪੱਟਾ ਹੈ, ਦੁਪੱਟਾ ਵੀ ਦੇਖੋ ਇਸਦਾ, ਸਾਰੇ ਦੇ ਵਿੱਚ ਐਮਬ੍ਰੋਇਡਰੀ ਦਿੱਤੀ ਗਈ ਹੈ ਦੁਪੱਟੇ ਦੇ ਵਿੱਚ।
ਹਾਂਜੀ। ਠੀਕ ਹੈ ਜੀ।
ਇਹ ਸਾਰੇ 500 ਦੀ 600 ਦੀ ਰੇਂਜ ਦੇ ਵਿੱਚ ਰਹਿਣ ਵਾਲੇ ਨੇ, ਠੀਕ ਹੈ ਜੀ।
ਠੀਕ ਆ ਜੀ, ਠੀਕ ਹੈ ਜੀ।
ਤੁਸੀਂ WhatsApp ਤੇ ਕੰਟੈਕਟ ਕਰਕੇ ਜਾਂ ਫਿਰ ਮੈਨੂੰ ਸਕਰੀਨਸ਼ਾਟ ਭੇਜ ਕੇ ਤੁਸੀਂ ਮੇਰੇ ਨਾਲ ਕੰਟੈਕਟ ਕਰਕੇ ਕੋਈ ਵੀ ਸੂਟ ਮੰਗਾ ਸਕਦੇ ਹੋ ਤੇ ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਰਹਿਣ ਵਾਲੀ ਹੈ।
ਹਾਂਜੀ।
ਬਾਕੀ ਤੁਸੀਂ ਇੱਧਰ ਦਿਖਾ ਦਿਓ ਜੀ, ਇਹ ਸਾਰੇ ਰਹਿਣ ਵਾਲੇ ਨੇ ਆਪਣੇ 1200 ਦੀ ਰੇਂਜ ਦੇ ਵਿੱਚ, ਠੀਕ ਹੈ।
ਲਓ ਜੀ। ਓਕੇ।
ਜਿਵੇਂ ਕਿ ਸਿਲਕ ਦੇ ਬਹੁਤ ਵਧੀਆ ਸੂਟ ਨੇ ਜਿਹੜੇ 2200 ਦੀ ਰੇਂਜ ਦੇ ਵਿੱਚ ਸੀ, ਆਪਾਂ ਰੱਖੜੀ ਕਰਕੇ ਆਫਰ ਸਿਰਫ 1500 ਦੀ ਲਗਾ ਦਿੱਤੀ ਆ।
ਹਾਂਜੀ। ਲਓ ਜੀ, 1500 ਦੇ।
ਮੈਂ ਇੱਕ ਦੋ ਪੀਸ ਤੁਹਾਨੂੰ ਹੈਂਡ ਵਰਕ ਦੇ ਵੀ ਦਿਖਾ ਦਿੰਨੀ ਆ।
ਹਾਂਜੀ।
ਸੋ ਜਿਵੇਂ ਤੁਸੀਂ ਇਹ ਸੂਟ ਦੇਖੋ,
ਓਕੇ, ਇਹ ਹੈਂਡ ਵਰਕ 'ਚ ਆ ਗਿਆ ਜੀ।
ਹੈਂਡ ਵਰਕ ਦੇ ਵਿੱਚ ਆ ਗਿਆ ਜੀ ਟੋਟਲੀ।
ਓਕੇ।
ਤੁਸੀਂ ਵਰਕ ਦਿਖਾਓ ਪਹਿਲਾਂ ਨੇੜਿਓਂ, ਬਹੁਤ ਸੋਹਣਾ ਹੈਂਡ ਦਾ ਵਰਕ ਹੋਇਆ ਹੋਇਆ ਸਾਰਾ।
ਹੂੰ।
1500 ਦੇ ਵਿੱਚ ਸੂਟ ਹੈ।
ਠੀਕ ਆ।
ਪਹਿਲਾਂ ਸੂਟ ਚੈੱਕ ਕਰੋ, ਫਿਰ ਤੁਹਾਨੂੰ ਦਿਖਾਉਣਾ ਇਸ ਦਾ ਦੁਪੱਟਾ ਆਪਾਂ। ਲਓ, ਇਹ ਹੈਗਾ ਜੀ ਇਸ ਦਾ ਸੂਟ, ਸਾਰਾ ਆਲ ਓਵਰ ਸੂਟ ਰਹਿਣ ਵਾਲਾ ਆ।
ਲਓ ਜੀ। ਹੂੰ। ਠੀਕ ਆ ਜੀ।
ਤੇ ਦੁਪੱਟੇ ਦੀ ਗੱਲ ਕਰੀਏ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਖੁੱਲਾ ਡੁੱਲਾ ਦੁਪੱਟਾ
ਓਕੇ। ਸਹੀ ਗੱਲ ਆ। ਲਓ ਵੀ।
ਇਸ ਦਾ ਦੁਪੱਟਾ ਰਹਿਣ ਵਾਲਾ, ਠੀਕ ਹੈ ਜੀ। ਸਿਰਫ 1500 ਚ ਹੁਣ ਤੁਹਾਨੂੰ ਇਹ ਮਿਲ ਰਿਹਾ।
ਹਾਂਜੀ ਹਾਂਜੀ। ਠੀਕ ਆ ਜੀ।
ਸੋ ਇਸ ਤੋਂ ਬਾਅਦ ਇਹ ਵਾਲਾ ਸੂਟ ਸਿਰਫ 1200 ਦੇ ਵਿੱਚ, ਬਹੁਤ ਸੋਹਣਾ ਹੈਂਡ ਦਾ ਟੱਚ ਦਿੱਤਾ ਹੋਇਆ, ਥ੍ਰੈਡ ਦਾ ਵਰਕ ਕੀਤਾ ਹੋਇਆ, ਸਿਰਫ 1200 ਦੇ ਵਿੱਚ।
ਲਓ ਜੀ, ਇਹ 1200 ਦਾ। ਹਾਂਜੀ ਹਾਂਜੀ।
ਉਸ ਤੋਂ ਬਾਅਦ ਇਹ ਦੇਖੋ 1200 ਦੇ ਵਿੱਚ, ਠੀਕ ਹੈ ਜੀ।
ਲਓ ਜੀ।
ਬਹੁਤ ਸੋਹਣੇ ਪੇਂਟ ਵਾਲੇ ਸੂਟ, ਇਹ ਵੀ ਬਹੁਤ ਘੱਟ ਰੇਟਾਂ ਤੇ ਤੁਹਾਨੂੰ ਹੁਣ ਮਿਲ ਰਹੇ ਨੇ।
ਹੂੰ ਹੂੰ।
ਆਪਾਂ ਰੱਖੜੀ ਕਰਕੇ ਜੀ ਆਫਰ ਲਗਾਤੀ ਹੈ।
ਠੀਕ ਆ ਜੀ।
ਜੋ ਮੈਂ ਰੇਟ ਦੱਸ ਰਹੀ ਹਾਂ, ਇੰਨੇ ਦੇ ਵਿੱਚ ਤੁਹਾਨੂੰ ਇਹ ਘਰੇ ਪੈ ਜਾਣਾ। ਸ਼ਿਪਿੰਗ ਹੈ ਜਿਹੜੀ ਉਹ ਬਿਲਕੁਲ ਆਪਾਂ ਫ੍ਰੀ ਦੇ ਰਹੇ ਹਾਂ ਜੀ।
ਲਓ ਜੀ, ਸ਼ਿਪਿੰਗ ਫ੍ਰੀ ਆ ਸੂਟਾਂ 'ਤੇ। ਠੀਕ ਆ ਜੀ।
ਇਹਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ, ਬਹੁਤ ਹੀ ਸੋਹਣੇ ਸਾਰੇ ਪੀਸ ਨੇ, ਠੀਕ ਹੈ ਜੀ, ਸਾਰੇ ਅਲੱਗ-ਅਲੱਗ।
ਓਕੇ।
ਅਗਰ ਕਾਟਨ ਦੀ ਗੱਲ ਕਰੀਏ ਤਾਂ ਕਾਟਨ ਦਾ ਵੀ 1200 ਦੇ ਵਿੱਚ ਤੁਹਾਨੂੰ ਸੂਟ ਹੈ ਜਿਹੜਾ ਉਹ ਮਿਲ ਜਾਣਾ।
ਹੂੰ। ਠੀਕ ਆ ਜੀ।
ਡਿਜ਼ਾਈਨਰ ਪੀਸ ਹੋਣਗੇ, ਸਿੰਗਲ ਸਿੰਗਲ ਪੀਸ ਨੇ ਜਿਹੜੇ।
ਹਾਂਜੀ।
ਸੋ ਇਹ ਦੇਖੋ, ਇਹਦਾ ਦੁਪੱਟਾ ਦੇਖੋ, ਲਓ ਜੀ, ਬਹੁਤ ਹੀ ਸ਼ਾਨਦਾਰ ਦੁਪੱਟਾ ਆ।
ਓਕੇ ਓਕੇ। ਤੇ ਆਹ ਦੁਪੱਟਾ ਆ ਗਿਆ ਨਾਲ ਇਹਦੇ। ਠੀਕ ਆ ਜੀ।
ਸਿਰਫ 1200 ਦਾ ਪੀਸ ਤੁਹਾਨੂੰ ਮਿਲ ਜਾਣਾ ਆ।
ਹਾਂਜੀ ਹਾਂਜੀ।
ਕਾਟਨ ਦੇ ਵਿੱਚ ਸਾਰੇ ਹੀ ਜਿਹੜੇ ਤੁਹਾਨੂੰ ਮਿਲਣਗੇ ਬੁਟੀਕ ਪੀਸ, ਸਾਰੇ ਹੀ 1200 ਦੀ ਰੇਂਜ 'ਚ ਆਪਾਂ ਲਗਾ ਦਿੱਤੇ ਨੇ, ਜੋ 18-1800 ਵਾਲੇ ਸੀਗੇ ਸਾਰੇ 1200 ਦੇ।
ਓਕੇ ਓਕੇ। ਠੀਕ ਆ ਜੀ, ਮਤਲਬ ਸਾਰਿਆਂ 'ਤੇ ਆਫਰਾਂ ਲਾਤੀਆਂ ਜੀ ਨਾ।
ਹਾਂਜੀ, ਸਾਰਿਆਂ ਤੇ ਆਫਰਾਂ ਲਗਾਤੀਆਂ ਨੇ।
ਠੀਕ ਆ ਜੀ।
ਤੁਸੀਂ WhatsApp ਤੇ ਮੇਰੇ ਨਾਲ ਕੰਟੈਕਟ ਕਰਕੇ ਮੇਰਾ ਗਰੁੱਪ ਵੀ ਜੁਆਇਨ ਕਰ ਸਕਦੇ ਹੋ ਜਾਂ ਫਿਰ ਪਿਕ ਵਗੈਰਾ ਮੰਗਵਾ ਸਕਦੇ ਹੋ, ਆਪਾਂ ਤੁਹਾਨੂੰ WhatsApp ਤੇ ਭੇਜ ਦਾਂਗੇ।
ਓਕੇ। ਹਾਂਜੀ।
ਸੂਟਾਂ ਤੇ ਸ਼ਿਪਿੰਗ ਬਿਲਕੁਲ ਫ੍ਰੀ ਰਹੂਗੀ। ਅਗਰ ਰੈਡੀਮੇਡ ਦੇ ਵਿੱਚੋਂ ਮੰਗਾਉਂਦੇ ਹੋ, ਇੱਕ ਪੀਸ ਮੰਗਾਉਂਦੇ ਹੋ ਤਾਂ ਸ਼ਿਪਿੰਗ 60 ਰੁਪਏ ਲੱਗੇਗੀ।
ਠੀਕ ਆ ਜੀ। ਹਾਂਜੀ।
ਅਗਰ ਇੱਕ ਪੀਸ ਤੋਂ ਜ਼ਿਆਦਾ ਮੰਗਾਉਂਦੇ ਹੋ ਤਾਂ ਸ਼ਿਪਿੰਗ ਉਹਦੇ ਤੇ ਵੀ ਆਪਾਂ ਬਿਲਕੁਲ ਫ੍ਰੀ ਦੇ ਦੇਣੀ ਆ। ਔਰ ਇਹ ਆਫਰ ਸਿਰਫ ਤੁਹਾਨੂੰ ਰੱਖੜੀ ਤੱਕ ਵੈਲਿਡ ਰਹਿਣੀ ਆ।
ਠੀਕ ਆ ਜੀ। ਓਕੇ, ਲਓ ਵੀ ਰੱਖੜੀਆਂ ਤੱਕ ਵੱਡੀਆਂ ਆਫਰਾਂ ਲੱਗ ਗਈਆਂ ਨਾ।
Thank you. ਹਾਂਜੀ,
ਤੇ ਆਹ ਤੁਹਾਨੂੰ ਮੰਨ ਲਾ ਜਿਹੜਾ ਸਾਰੇ ਸੂਟ ਪਏ ਨੇ, ਬਹੁਤ ਹੀ ਘੱਟ ਰੇਟਾਂ 'ਤੇ ਮਿਲ ਜਾਣੇ ਆ। ਤੇ ਸਕਰੀਨ 'ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ।
ਆਪਣੇ ਕੋਲ ਪਲੇਨ ਫੈਬਰਿਕ ਕਿਸੇ ਨੂੰ ਚਾਹੀਦਾ ਹੈ ਸ਼ਿਮਰ ਦੇ ਵਿੱਚ ਸੂਟ, ਹਾਂਜੀ, ਇਹ ਸਾਰੇ ਸ਼ਿਮਰ ਦੇ ਵਿੱਚ, ਉੱਪਰ ਤੁਸੀਂ ਦਿਖਾ ਦਿਓ, ਜਾਰਜੱਟ ਪਈ ਆ ਸਾਰੀ।
ਓਕੇ। ਓਕੇ। ਹਾਂਜੀ।
ਪਲੇਨ ਫੈਬਰਿਕ ਚਾਹੀਦਾ ਤਾਂ ਉਹ ਵੀ ਮਿਲ ਜਾਏਗਾ ਤੁਹਾਨੂੰ ਸਾਰਾ। ਕਿਸੇ ਨੇ ਵਰਕ ਕਰਵਾਉਣਾ, ਸੋ ਆਪਾਂ ਵਰਕ ਵੀ ਕਰਵਾ ਕੇ ਦਿੰਨੇ ਆ।
ਠੀਕ ਆ ਜੀ।
ਅਗਰ ਤੁਸੀਂ ਵਰਕ ਕਰਵਾਉਣਾ ਤਾਂ ਸਾਨੂੰ ਪਿਕ ਭੇਜ ਸਕਦੇ ਹੋ ਤੇ ਸਾਰਾ ਵਰਕ ਵੀ ਆਪਾਂ ਕਰਵਾ ਕੇ ਦਿੰਨੇ ਆ।
ਓਕੇ ਓਕੇ। ਠੀਕ ਆ ਜੀ।
ਸ਼ਿਮਰ ਦੇ ਉੱਪਰ ਕਰਵਾਉਣਾ ਜਾਂ ਫਿਰ ਆਪਣੇ ਕੋਲ ਖੀਨ ਖਾਬ ਦਾ ਫੈਬਰਿਕ ਵੀ ਹੁੰਦਾ ਆ।
ਹਾਂਜੀ। ਓਕੇ।
ਤੁਹਾਨੂੰ ਪਤਾ ਹੀ ਹੈ ਮਾਰਕੀਟ ਦੇ ਵਿੱਚ ਖੀਨ ਖਾਬ ਦਾ ਕੀ ਰੇਟ ਚੱਲ ਰਿਹਾ।
ਹਾਂਜੀ ਹਾਂਜੀ।
ਸੋ ਆਪਾਂ ਦੇ ਰਹੇ ਹਾਂ ਜੀ 200 ਪਰ ਮੀਟਰ, 200 ਰੁਪਏ ਪਰ ਮੀਟਰ।
ਠੀਕ ਆ ਜੀ।
ਸੋ ਸ਼ਿਮਰ ਦੇ ਵਿੱਚ ਤੁਹਾਨੂੰ 250 ਦਾ ਸੂਟ ਪੈਣਾ ਆ, ਜਾਰਜੱਟ ਦਾ ਵੀ ਤੁਹਾਨੂੰ 250 ਦਾ ਸੂਟ ਪੈਣਾ।
ਓਕੇ।
ਵਿਸਕੋਸ ਦੀ ਵਧੀਆ ਵਾਲੀ ਜਾਰਜੱਟ ਰਹਿਣ ਵਾਲੀ ਆ।
ਠੀਕ ਆ ਜੀ।
ਵਰਕ ਵੀ ਆਪਾਂ ਕਰਵਾ ਕੇ ਦੇ ਦਾਂਗੇ ਅਗਰ ਤੁਸੀਂ ਕਰਵਾਉਣਾ ਆ।
ਲਓ ਵੀ, ਜੇ ਤੁਸੀਂ ਸੂਟ ਰੈਡੀ ਵੀ ਕਰਾਉਣਾ, ਉਹ ਵੀ ਕਰ ਦੇਣਗੇ ਹੈ ਨਾ। ਮਤਲਬ ਕਿਸੇ ਦਾ ਵੀ ਵਰਕ ਕਰਾਉਣਾ ਸੂਟਾਂ 'ਤੇ, ਉਹ ਵੀ ਕੰਟੈਕਟ ਕਰ ਸਕਦੇ ਹੋ, ਫੋਟੋ ਭੇਜ ਦਿਓ ਜਾਂ ਤੁਸੀਂ WhatsApp 'ਤੇ ਗੱਲ ਕਰ ਲਿਓ ਨਾ ਸਾਰੀ।
ਹਾਂਜੀ।
ਤੇ ਰੱਖੜੀਆਂ ਤੱਕ ਵੱਡੀਆਂ ਆਫਰਾਂ ਲੱਗ ਗਈਆਂ, ਜਲਦੀ ਤੋਂ ਜਲਦੀ ਤੁਸੀਂ ਔਡਰ ਦਿਓ ਜਾਂ ਵਿਜਿਟ ਕਰੋ ਹੈ ਨਾ। ਤੇ ਵਿਜਿਟ ਕਰਨਾ ਸੰਗੋਵਾਲ, ਜ਼ਿਲ੍ਹਾ ਲੁਧਿਆਣਾ।